ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦਾ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਹੜੀ ਤੇ ਅੱਜ ਜਿਹੜੀ ਅਸੀਂ ਖਬਰ ਦੱਸਣ ਲੱਗੇ ਆ ਤੁਹਾਨੂੰ, ਉਹ ਬਹੁਤ ਹੀ ਜ਼ਰੂਰੀ ਹੈ। ਜਿਹੜੇ ਸਾਡੇ ਵੀਰ ਇਟਲੀ ਆਉਣ ਦੇ ਚਾਹਵਾਨ ਨੇ ਜਾਂ ਇਟਲੀ ਅਜੇ ਸਡਨਲੀ ਆਏ ਨੇ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਜ਼ਰੂਰੀ ਆ। ਤੇ ਜਿਹੜੇ ਪਹਿਲਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਵੀਰੇ ਰਿਕੁਐਸਟ ਹੈ ਸਾਰਿਆਂ ਨੂੰ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਟਲੀ ਡੇਅਰੀ ਫਾਰਮ, ਤਾਂ ਕਿ ਜਿਹੜੇ ਵੀ ਅਸੀਂ ਵੀਡੀਓ ਪਾਈਏ ਸਭ ਤੋਂ ਪਹਿਲਾਂ ਤੁਹਾਡੇ ਤੱਕ ਜਿਹੜੀ ਉਹ ਪਹੁੰਚ ਸਕੇ। ਤੇ ਚਲੋ ਜੀ, ਅੱਜ ਦੀ ਜਿਹੜੀ ਇਹ ਵੀਡੀਓ ਸ਼ੁਰੂ ਕਰਦੇ ਹਾਂ ਦੋਸਤੋ। ਤੇ ਜਿਹੜੀ ਕਿ ਅੱਜ ਦੀ ਜਾਣਕਾਰੀ ਆ ਰਹੀ ਹੈ, ਉਹ ਆ ਰਹੀ ਹੈ ਜੀ ਪੁਰਤਗਾਲ ਤੋਂ। ਜਿੱਦਾਂ ਕਿ ਤੁਸੀਂ ਥੋੜੇ ਦਿਨ ਪਹਿਲਾਂ ਵੀ ਸੁਣਿਆ ਹੋਏਗਾ ਕਿ ਇਟਲੀ ਦੇ ਵਿੱਚ ਜਿਹੜੀ ਇਟਲੀ ਸਰਕਾਰ ਨੇ ਬਹੁਤ ਜ਼ਿਆਦਾ ਸਖਤਾਈ ਕਰ ਦਿੱਤੀ ਹੈ, ਫੇਕ ਏਜੰਟ ਫੜੇ ਜਾ ਰਹੇ ਨੇ। ਇਸ ਤਰ੍ਹਾਂ ਹੀ ਸਾਰੇ ਯੂਰਪ ਦੇ ਵਿੱਚ ਇਸ ਤਰ੍ਹਾਂ ਹੋ ਰਿਹਾ। ਪੁਰਤਗਾਲ ਨੇ ਵੀ ਸਖਤਾਈ ਕਰ ਦਿੱਤੀ ਹੈ। ਪੁਰਤਗਾਲ ਨੇ ਹੁਣ ਜਿਹੜੇ ਨਵਾਂ ਫੈਸਲਾ ਲੈ ਲਿਆ ਕਿ ਜਿਹੜੇ ਤੇ ਦੋ ਨੰਬਰ ਦੇ ਵਿੱਚ ਪੁਰਤਗਾਲ ਦੇ ਵਿੱਚ ਐਂਟਰ ਹੁੰਦੇ ਸੀ, ਉਹਨਾਂ ਨੂੰ ਹੁਣ ਸਿੱਧਾ ਹੀ ਡਿਪੋਰਟ ਕਰ ਦਿੱਤਾ ਜਾਊਗਾ। ਅੱਗੇ ਕੀ ਹੁੰਦਾ ਸੀਗਾ, ਕੋਈ ਆਇਆ ਡੋਂਕੀ ਲਾਈਨ ਆ ਗਿਆ ਜਾਂ ਇਟਲੀ ਦਾ ਵੀਜ਼ਾ ਲੈ ਕੇ ਆਇਆ, ਪੁਰਤਗਾਲ ਦੇ ਵਿੱਚ ਜਾ ਕੇ ਪੇਪਰ ਲੋਕ ਕਰਾ ਲੈਂਦਾ ਸੀਗਾ। ਪਰ ਹੁਣ ਜਿਹੜਾ ਕਿ ਪੁਰਤਗਾਲ ਨੇ ਸਖਤਾਈ ਕਰਦੇ ਹੋਇਆਂ ਹੁਣ ਇਹ ਕਰ ਦਿੱਤਾ ਕਿ ਪੇਪਰ ਉਹਨਾਂ ਨੇ ਪਹਿਲਾਂ ਹੀ ਦੋ ਚਾਰ ਦਿਨ ਪਹਿਲਾਂ ਹੀ ਬੰਦ ਕਰ ਦਿੱਤੇ ਸੀ ਜਿਹੜੇ ਪੇਪਰ ਲੋਕ ਹੁੰਦੇ ਸੀ। ਉਹ ਹਜੇ ਕਨਫਰਮ ਨਹੀਂ ਹੈਗਾ ਕਿ ਟੈਂਪਰੇਰੀਲੀ ਕੀਤੇ ਨੇ ਜਾਂ ਮਤਲਬ ਪਰਮਾਨੈਂਟ ਕਰ ਦਿੱਤੇ ਨੇ, ਕਿਉਂਕਿ ਪਹਿਲਾਂ ਵੀ ਦੋ ਤਿੰਨ ਵਾਰੀ ਉਹ ਪੁਰਤਗਾਲ ਜਿਹੜਾ ਕਿ ਆਪਣੇ ਪੇਪਰ ਬੰਦ ਕਰ ਚੁੱਕਿਆ ਹੋਇਆ ਵਾ, ਫਿਰ ਖੋਲ੍ਹ ਦਿੰਦਾ ਆ, ਲੋਕ ਹੋ ਜਾਂਦੇ ਸੀਗੇ। ਪਰ ਹੁਣ ਦਾ ਕੁਝ ਕਹਿ ਨਹੀਂ ਸਕਦੇ ਹੈਗੇ। ਤੇ ਬਾਕੀ ਗੱਲ ਇਹ ਹੈ ਕਿ ਜੀ ਜਿਹੜੀ ਹੁਣ ਖਬਰ ਆ ਰਹੀ ਹੈ ਜੀ, ਉਹ ਇਹ ਹੈਗੀ ਹੈ ਕਿ ਪੁਰਤਗਾਲ ਨੇ ਸਖਤਾਈ ਇਸ ਢੰਗ ਨਾਲ ਕੀਤੀ ਆ ਕਿ ਜਿਹੜੇ ਤੇ ਦੋ ਨੰਬਰ ਚੱਲ ਰਹੇ ਸੀ ਜਾਂ ਜਿਹੜੇ ਦੋ ਨੰਬਰ ਦੇ ਵਿੱਚ ਬੰਦੇ ਲੈ ਕੇ ਆਉਂਦੇ ਸੀ, ਉਹਨਾਂ ਨੂੰ ਜੁਰਮਾਨਾ ਹੋਏਗਾ ਤੇ ਨਾਲ ਦੇ ਨਾਲ ਜੇਲ੍ਹ ਵੀ ਹੋ ਸਕਦੀ ਹੈ ਜੀ। ਤੇ ਹੁਣ ਨਾਲ ਦੇ ਨਾਲ ਅੱਗੇ ਜਿਹੜੇ ਆਪਣੇ ਉੱਥੇ ਦੋ ਇਟਲੀ ਦਾ ਵੀਜ਼ਾ ਲੈ ਕੇ ਉੱਥੇ ਚਲੇ ਜਾਂਦੇ ਸੀਗੇ, ਉਹਨਾਂ ਨੂੰ ਵੀ ਫੜ ਲਿੱਤਾ ਜਾਊਗਾ, ਉਹਨਾਂ ਨੂੰ ਵਾਪਸ ਜਿਹੜਾ ਕਿ ਭੇਜ ਦਿੱਤਾ ਜਾਊਗਾ। ਸੋ ਇਹ ਅੱਜ ਦੀ ਜਿਹੜੀ ਆਪਣੇ ਵੀਰ ਭਰਾ ਆ ਰਹੇ ਨੇ, ਹਨਾ ਜੀ, ਇਟਲੀ ਆ ਰਹੇ ਨੇ, ਉਹ ਇਹ ਸੋਚ ਕੇ ਆਉਣ ਵੀਰੇ, ਫੇਕ ਏਜੰਟਾਂ ਤੋਂ ਬਚ ਕੇ ਆਉਣ। ਇਹ ਸੋਚ ਕੇ ਨਾ ਆਉਣ ਕਿ ਅਸੀਂ ਇਟਲੀ ਦੇ ਵਿੱਚ ਸਿਰਫ ਐਂਟਰੀ ਕਰਨੀ ਆ ਤੇ ਆਪਾਂ ਪੁਰਤਗਾਲ ਜਾ ਕੇ ਪੇਪਰ ਬਣਾ ਲਾਂਗੇ। ਪੁਰਤਗਾਲ ਨੇ ਫਿਲਹਾਲ ਬਹੁਤ ਜ਼ਿਆਦਾ ਸਖਤਾਈ ਕੀਤੀ ਹੋਈ ਆ ਤੇ ਇਹ ਸੋਚ ਸਮਝ ਕੇ ਆਓ ਵੀਰੇ, ਆਪਣਾ ਇੰਤਜ਼ਾਮ ਕਰਕੇ ਆਓ ਸਾਰਾ, ਠੀਕ ਹੈ ਜੀ। ਤੇ ਅੱਜ ਲਈ ਇੰਨਾ ਹੀ। ਅਗਲੀ ਵੀਡੀਓ ਦੇ ਵਿੱਚ ਫੇਰ ਤੁਹਾਨੂੰ ਕੋਈ ਨਾ ਕੋਈ ਨਵੀਂ ਜਾਣਕਾਰੀ ਦੇਵਾਂਗੇ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਵੀਰੇ।